ਤਾਂ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ। ਇਹ ਜਿਹੜੀ ਬੱਸ ਹੈ, ਇਹ ਕਿਸੇ ਵੱਲੋਂ ਜਿਹੜੀ ਕਿ ਗੁਰਦੁਆਰੇ ਤੇ ਭੇਟਾ ਦੇ ਵਜੋਂ ਚੜਾਈ ਗਈ ਹੈ।
ਕਾਫੀ ਗੱਡੀਆਂ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਗੁਪਤ ਰੂਪ ਦੇ ਵਿੱਚ ਦਾਨ ਕੀਤੀਆਂ ਗਈਆਂ ਹਨ, ਕਿਉਂਕਿ ਸੰਗਤਾਂ ਦੇ ਇੱਥੇ ਨਾਲ ਜੁੜਨ ਕਰਕੇ ਉਹ ਅਰਦਾਸ ਕਰਦੀਆਂ ਹਨ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਅਤੇ ਤਾਂ ਹੀ ਉਹ ਸੰਗਤਾਂ ਆਪਣਾ ਦਸਵੰਧ ਕੱਢ ਕੇ ਗੁਰਦੁਆਰਾ ਸਾਹਿਬ ਦੇ ਵਿਖੇ ਭੇਟ ਕਰਦੀਆਂ ਹਨ।
The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ। ਸੋ ਬਿਲਕੁਲ ਅੱਜ ਤੁਹਾਨੂੰ ਇੱਕ ਅਜਿਹੀ ਚੀਜ਼ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਕਿ ਤੁਸੀਂ ਇਹ ਬੱਸ ਦੇਖੋਗੇ। ਇਹ ਜਿਹੜੀ ਬੱਸ ਹੈ, ਇਹ ਕਿਸੇ ਵੱਲੋਂ ਜਿਹੜੀ ਕਿ ਗੁਰਦੁਆਰੇ ਤੇ ਭੇਟਾ ਦੇ ਵਜੋਂ ਚੜਾਈ ਗਈ ਹੈ। ਸਾਰੀ ਗੱਲਬਾਤ ਕਰਾਂਗੇ, ਸੇਵਾਦਾਰ ਨੇ ਸਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਆਪਾਂ ਹਾਂਜੀ
ਬਾਬਾ ਜੀ ਬਾਬਾ ਜੀ ਜਿਹੜੀ ਇਹ ਬੱਸ ਹੈ, ਇਹ ਬੱਸ ਕਹਿੰਦੇ ਕਿਸੇ ਸੱਜਣਾ ਵੱਲੋਂ, ਦਾਨੀ ਸੱਜਣਾ ਵੱਲੋਂ ਗੁਪਤ ਸੇਵਾ ਦੇ ਤੌਰ ਤੇ ਇੱਥੇ ਗੁਰਦੁਆਰਾ ਸਾਹਿਬ ਨੂੰ ਚੜਾਈ ਗਈ ਹੈ। ਕੀ ਹੈ ਇਹਦੇ ਬਾਰੇ ਜਾਣ?
ਆਪਾਂ ਗੱਲ ਕਰ ਰਹੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ, ਜੋ ਕਿ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ।
ਜੀ
ਇੱਥੇ ਸੰਗਤਾਂ ਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਕਾਫੀ ਗੱਡੀਆਂ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਗੁਪਤ ਰੂਪ ਦੇ ਵਿੱਚ ਦਾਨ ਕੀਤੀਆਂ ਗਈਆਂ ਹਨ ਅਤੇ ਇਸ ਟਾਈਮ ਵੀ ਇਹ ਜਿਹੜੀ ਬੱਸ ਹੈਗੀ, ਇਹ ਪਹਿਲਾਂ ਇਹਦੀ ਭਾਰਤ ਬੈਂਜ ਦੀ ਚਾਸੀ ਸੀਗੀ ਜਿਹੜੀ ਉਹ ਇੱਥੇ ਗੁਰਦੁਆਰਾ ਸਾਹਿਬ ਵਿਖੇ ਦਾਨ ਕੀਤੀ ਗਈ ਸੀਗੀ।
ਜੀ ਜੀ
ਉਹਦੇ ਕਾਗਜ਼ ਪੱਤਰ ਵਗੈਰਾ ਸਾਰੇ ਹੈ ਗੁਰਦੁਆਰਾ ਸਾਹਿਬ ਦੇ ਨਾਮ ਬਣਵਾ ਕੇ ਇੱਥੇ ਨਿਸ਼ਾਨ ਸਾਹਿਬ ਕੋਲ ਖੜ੍ਹਾ ਦਿੱਤੀ ਗਈ ਸੀ।
ਜੀ
ਉਸ ਤੋਂ ਉਪਰੰਤ ਬਾਹਰ ਸੰਗਤਾਂ ਵਿੱਚੋਂ ਹੀ ਕਿਸੇ ਨੇ ਉਹਨਾਂ ਨੇ ਬੇਨਤੀ ਸਾਡੇ ਕੋਲ ਭੇਜੀ ਕਿ ਇਹਦੀ ਅਸੀਂ ਜਿਹੜੀ ਸੇਵਾ ਹੈਗੀ ਹੈਗੀ ਜੋ ਬਾਡੀ ਦੀ ਹੈਗੀ, ਉਹ ਵੀ ਪੂਰਨ ਰੂਪ ਵਿੱਚ ਤਿਆਰ ਕਰਾ ਕੇ ਅਸੀਂ ਸੇਵਾ ਕਰਾਉਣੀ ਹੈ।
ਜੀ ਜੀ
ਅਤੇ ਫਿਰ ਇਹ ਚਾਸੀ ਬਾਡੀ ਬਿਲਡਰ ਕੋਲ ਜਾ ਕੇ ਉਹ ਤੋਂ ਬਾਅਦ ਇਹ ਤਕਰੀਬਨ ਛੇ ਸੱਤ ਮਹੀਨੇ ਬਾਅਦ ਹੁਣ ਏਅਰ ਕੰਡੀਸ਼ਨਰ ਬੱਸ ਤਿਆਰ ਹੋ ਕੇ ਮਹਾਰਾਜ ਦੇ ਸਰੂਪਾਂ ਦੀ ਜੋ ਇਹਦੇ 'ਚ ਪਾਲਕੀ ਲੱਗੀ ਹੋਈ ਹੈ, ਉਹ ਸਾਰੀ ਤਿਆਰ ਕਰਾ ਕੇ ਉਹ ਤੋਂ ਬਾਅਦ ਦੁਬਾਰੇ ਭੇਜੀ ਗਈ ਹੈ ਜੀ।
ਜੀ
ਹੁਣ ਇਹ ਸਾਰੀ ਹੀ ਸੇਵਾ ਜਿਹੜੀ ਕਰਾਈ ਗਈ ਹੈ, ਗੁਪਤ ਰੂਪ ਦੇ ਵਿੱਚ ਕਰਾਈ ਗਈ ਹੈ।
ਜੀ ਜੀ
ਅੱਗੇ ਵੀ ਸੰਗਤਾਂ ਇੱਥੇ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਸੇਵਾਵਾਂ ਕਰਾਉਂਦੀਆਂ ਹਨ ਜੀ, ਕਿ ਵੀਹ ਪੱਚੀ ਦੇ ਕਰੀਬ ਪਹਿਲਾਂ ਗੱਡੀਆਂ ਵੀ ਅਤੇ ਹਾਂਜੀ ਹਾਂ, ਇਹ ਤਕਰੀਬਨ ਸਾਰੀਆਂ ਗੱਡੀਆਂ ਹਨ ਜੋ ਇਹ ਸਾਰੀਆਂ ਗੁਰਦੁਆਰਾ ਸਾਹਿਬ ਵਿਖੇ ਦਾਨ ਦੇ ਵਜੋਂ ਹੀ ਆਈਆਂ ਹੋਈਆਂ ਹਨ ਅਤੇ ਗੁਪਤ ਰੂਪ ਵਿੱਚ ਹੀ ਸੇਵਾਵਾਂ ਕਰਾਈਆਂ ਗਈਆਂ ਹਨ।
ਇਹ ਇਹੀ ਗੱਡੀਆਂ ਨੇ ਜਿਹੜੀਆਂ ਪਹਿਲਾਂ ਗੱਡੀਆਂ ਚੜਾਈਆਂ? ਜੀ ਜੀ
ਇੱਥੇ ਹੋਰ ਵੀ ਦਾਨੀ ਸੱਜਣਾ ਵੱਲੋਂ ਚਾਹੇ ਸੋਨੇ ਦੀ ਸੇਵਾ ਹੋਵੇ, ਮਾਇਆ ਦੀ ਸੇਵਾ ਹੋਵੇ, ਉਹ ਵੀ ਸੇਵਾਵਾਂ ਜਿਹੜੀਆਂ ਹਨ ਗੁਪਤ ਰੂਪ ਦੇ ਵਿੱਚ ਕੀਤੀਆਂ ਜਾਂਦੀਆਂ ਹਨ।
ਜੀ
ਬਿਲਡਿੰਗਾਂ ਬਣ ਰਹੀਆਂ ਹੁਣ, ਜਿਸ ਤਰ੍ਹਾਂ ਮਲਟੀ ਸਟੋਰੀ ਕਾਰ ਪਾਰਕਿੰਗ ਬਣ ਰਹੀ ਹੈ, ਉਹਨਾਂ ਦੇ ਵਿੱਚ ਵੀ ਦੇਸ਼ ਅਤੇ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਹਨ ਆਪਣੀਆਂ ਹਿੱਸਾ ਪਾਉਂਦੀਆਂ ਰਹਿੰਦੀਆਂ ਹਨ, ਕਿਉਂਕਿ ਸੰਗਤਾਂ ਦੇ ਇੱਥੇ ਨਾਲ ਜੁੜਨ ਕਰਕੇ ਉਹ ਅਰਦਾਸ ਕਰਦੀਆਂ ਹਨ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਅਤੇ ਤਾਂ ਹੀ ਉਹ ਸੰਗਤਾਂ ਆਪਣਾ ਦਸਵੰਧ ਕੱਢ ਕੇ ਗੁਰਦੁਆਰਾ ਸਾਹਿਬ ਦੇ ਵਿਖੇ ਭੇਟ ਕਰਦੀਆਂ ਹਨ।
ਜੀ ਜੀ ਸ਼ਰਧਾ। ਜੀ ਜੀ
ਚਾਹੇ ਉਹ ਗੁਪਤ ਰੂਪ ਦੇ ਵਿੱਚ ਇੱਥੇ ਸੰਗਤ ਜਿਹੜੀ ਹੈਗੀ ਸੇਵਾ ਕਰਕੇ ਬਹੁਤ ਕੁਛ ਹੁੰਦੀ ਹੈ।
ਜੀ
ਜਿੰਨੀ ਵੀ ਸੇਵਾਵਾਂ ਇੱਥੇ ਤਕਰੀਬਨ ਹੋਈਆਂ ਹੈਗੀਆਂ ਹੁਣ ਤੱਕ, ਚਾਹੇ ਲੱਖਾਂ 'ਚ ਕਈਆਂ ਨੇ ਹੁਣ ਪਿੱਛੇ ਮਾਇਆ ਵੀਹ ਲੱਖ ਦੇ ਕਰੀਬ ਮਾਇਆ ਜੋ ਹੈਗੀ ਹੈਗੀ ਉਹ ਸੋਨੇ ਦੀ ਸੇਵਾ ਵੀ ਕਰਾਈ ਗਈ ਹੈਗੀ ਹੈ, ਉਹ ਵੀ ਮਤਲਬ ਸਾਰਿਆਂ ਨੇ ਗੁਪਤ ਰੂਪ ਵਿੱਚ ਇੱਥੇ ਸੰਗਤਾਂ ਕਰਦੀਆਂ ਹਨ।
ਜੀ ਜੀ
ਸੋ ਅਸੀਂ ਸਾਰੀਆਂ ਹੀ ਸੰਗਤਾਂ ਦਾ ਗੁਰਦੁਆਰਾ ਸਿੰਘ ਸ਼ਹੀਦਾਂ ਪ੍ਰਬੰਧਕ ਕਮੇਟੀ ਵੱਲੋਂ ਅਤੇ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਵੱਲੋਂ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਵੱਲੋਂ, ਕਿਉਂਕਿ ਉਹਨਾਂ ਦਾ ਵੀ ਇੱਥੇ ਬਹੁਤ ਵੱਡਾ ਹੱਥ ਹੈਗਾ ਇਸ ਸੇਵਾਵਾਂ ਦੇ ਵਿੱਚ, ਸੋ ਉਹਨਾਂ ਵੱਲੋਂ ਸਾਰਿਆਂ ਵੱਲੋਂ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਨਾਲ ਜੁੜੀਆਂ ਰਹਿਣ ਜੀ।
ਜੀ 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 ਜੀ। ਜੇ ਬਾਬਾ ਜੀ ਇਸ ਬੱਸ ਦੀ ਕੀਮਤ ਦੀ ਗੱਲ ਕਰ ਲਈਏ, ਅੱਜ ਦੇ ਸਮੇਂ 'ਚ ਕਿੰਨੀ ਕੁ ਕੀਮਤ ਹੋਊਗੀ ਜੀ ਇਸ ਬੱਸ?
ਇਹ ਬੱਸ ਦੀ ਭਾਰਤ ਬੈਂਜ ਦੀ ਜੇ ਚਾਸੀ ਜਿਹੜੀ ਹੈ ਪਹਿਲਾਂ ਅਠਾਰਾਂ ਲੱਖ ਦੇ ਕਰੀਬ, ਅਠਾਰਾਂ ਉੱਨੀ ਲੱਖ ਦੇ ਕਰੀਬ ਦੀ ਇਹਦੀ ਚਾਸੀ ਆਈ ਹੋਏਗੀ ਤਕਰੀਬਨ, ਅਸੀਂ ਪਤਾ ਕੀਤਾ ਹੈਗਾ।
ਜੀ।
ਅਤੇ ਉਹ ਤੋਂ ਬਾਅਦ ਤਕਰੀਬਨ ਇਹਦੇ ਉੱਤੇ ਵੀਹ ਬਾਈ ਲੱਖ ਦੇ ਕਰੀਬ ਇਹਦੇ ਉੱਪਰ ਉਹਦੇ ਬਾਡੀ ਦੇ ਪੈਸੇ ਲੱਗਦੇ ਨੇ।
ਬਾਡੀ ਦੇ
ਤਕਰੀਬਨ ਚਾਲੀ ਬਿਆਲੀ ਲੱਖ ਦੇ ਕਰੀਬ ਇਹ ਬੱਸ ਤਿਆਰ ਟੋਟਲ ਹੋਈ ਹੈਗੀ ਜੀ।
ਜੀ ਜੀ। ਸੋ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਦਿਖਾਣੀ ਚਾਹਾਂਗੇ, ਕਿਉਂਕਿ ਭਾਰਤੀ ਬੈਂਜ਼ ਦੀ ਇਹ ਜਿਹੜੀ ਕਿ ਚਾਸੀ ਹੈ, ਬੱਸ ਹੈ, ਬਹੁਤ ਵਧੀਆ।
ਹਾਂਜੀ,
ਜਿਵੇਂ ਛੇ ਮਹੀਨੇ ਲੱਗ ਗਏ ਸੀ, ਬਾਬਾ ਜੀ ਨੇ ਜਿਵੇਂ ਦੱਸਿਆ ਵੀ ਇਹ ਬਾਡੀ ਨੂੰ ਤਿਆਰ ਹੋਣ ਵਾਸਤੇ ਪੂਰੀ ਫੁੱਲੀ ਏਅਰ ਕੰਡੀਸ਼ਨਰ ਹੈ। ਇਸ ਦੇ ਵਿੱਚ ਮਹਾਰਾਜ ਦਾ ਸਰੂਪ ਜਿਹੜਾ ਕਿ ਲਿਜਾਣ ਵਾਸਤੇ, ਸਰੂਪ ਦੀ ਸੇਵਾ ਜਦੋਂ ਕਿਸੇ ਦੇ ਘਰ ਲੈ ਕੇ ਜਾਣਾ, ਮਹਾਰਾਜ ਦਾ ਸਰੂਪ ਜਿਵੇਂ ਲਿਜਾਏ ਜਾਂਦੇ ਨੇ, ਕਿਤੇ ਕਹਿ ਦਈਏ ਸਮਾਗਮ ਹੋਏ, ਉੱਥੇ ਇਹ ਬੱਸ ਲਿਜਾਈ ਜਾਂਦੀ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ। ਸੋ ਬਿਲਕੁਲ ਅੰਦਰ ਜਿਹੜੇ ਕਿ ਬਹੁਤ ਸੋਹਣੇ ਜਿਹੜੇ ਪਰਦੇ ਲੱਗੇ ਹੋਏ ਨੇ, ਕੈਮਰੇ ਪਿੱਛੇ ਜੇ ਗੱਲ ਕਰੀਏ ਬਹੁਤ ਹੀ ਵਧੀਆ ਜਿਹੜਾ ਕਿ ਕੈਮਰਾ ਲੱਗਿਆ ਹੋਇਆ ਆ। ਸੋ ਬਹੁਤ ਵਧੀਆ ਜਿਹੜੀ ਕਿ ਇਹ ਕਾਰ ਸੇਵਾ ਲਿਖਿਆ ਹੋਇਆ ਹੈ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ, ਜਥੇਦਾਰ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਆਪਾਂ ਖੜ੍ਹੇ ਹਾਂ ਸੁਹਾਣਾ ਸਾਹਿਬ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜੀ ਕਿ ਇਹ ਛੇ ਸੱਤ ਮਹੀਨੇ ਬਾਅਦ ਜਿਹੜੀ ਕਿ ਜਿਵੇਂ ਸੇਵਾਦਾਰ ਬਾਬਾ ਜੀ ਨੇ ਦੱਸਿਆ ਕਿ ਇਹ ਬੱਸ ਜਿਹੜੀ ਕਿ ਹੁਣ ਦੁਬਾਰਾ ਤਿਆਰ ਹੋ ਕੇ ਆਈ ਹੈ, ਫੁੱਲੀ ਏਅਰ ਕੰਡੀਸ਼ਨ ਹੈ। ਸੋ ਬਿਲਕੁਲ ਬਾਬਾ ਜੀ, ਜਦੋਂ ਇਹ ਬੱਸ ਛੱਡਣ ਆਏ ਸੀਗੇ ਤੇ ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਕਿਵੇਂ ਪਤਾ ਲੱਗਿਆ ਵੀ ਕੋਈ ਬੱਸ ਆ ਕੇ ਖੜ੍ਹੀ ਹੈ? ਕਿਵੇਂ ਚਾਬੀ ਕਿਵੇਂ ਮਿਲੀ ਤੁਹਾਨੂੰ ਇਹਦੀ?
ਇਹਦੀ ਪਹਿਲਾਂ ਜਦੋਂ ਚਾਸੀ ਆਈ ਸੀ ਉਸ ਟਾਈਮ ਇਹ ਜਿਹੜੀ ਨਿਸ਼ਾਨ ਸਾਹਿਬ ਦੇ ਕੋਲ ਇਹਦੀ ਚਾਸੀ ਲਿਆ ਕੇ ਖੜ੍ਹਾਈ ਗਈ ਸੀ ਅਤੇ ਇੱਥੇ ਲਿਆ ਕੇ ਡਰਾਈਵਰ ਵੱਲੋਂ ਕਿਸੇ ਨੇ ਉਹਨਾਂ ਨੇ ਇੱਥੇ ਸੇਵਾਦਾਰਾਂ ਨੂੰ ਇਹਦੀ ਚਾਬੀ ਵਗੈਰਾ ਅਤੇ ਕਾਗਜ਼ ਫੜਾ ਦਿੱਤੇ ਕਿ ਦਫ਼ਤਰ 'ਚ ਜਾ ਕੇ ਫੜਾ ਦਿਓ, ਅਤੇ ਉਹ ਸੰਗਤਾਂ ਇੱਥੇ ਦਫ਼ਤਰ ਦੇ ਵਿੱਚ ਉਹਦੀ ਚਾਬੀ ਅਤੇ ਕਾਗਜ਼ ਫੜਾ ਕੇ ਗਏ ਸੀ।
ਜੀ
ਉਹ ਜਦੋਂ ਦੇਖੇ ਵੀ ਗੁਰਦੁਆਰਾ ਸਾਹਿਬ ਦੇ ਨਾਮ ਹਨ ਅਤੇ ਉਹਨਾਂ ਨੇ ਵਿੱਚ ਛੋਟੇ ਜਿਹੇ ਉਹਦੇ 'ਚ ਬੇਨਤੀ ਲਿਖੀ ਹੋਈ ਸੀ ਕਿ ਇਹ ਜਿਹੜੀ ਬੱਸ ਤਿਆਰ ਕਰਾ ਕੇ ਇਹਦੀ ਅਤੇ ਮਹਾਰਾਜ ਦੇ ਸਰੂਪਾਂ ਵਾਸਤੇ ਵਰਤਣੀ ਹੈਗੀ ਜੀ।
ਜੀ ਹੂੰ ਜੀ
ਅਤੇ ਅਸੀਂ ਉਹੀ, ਕਿਉਂਕਿ ਇੱਥੇ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਬਿਰਧ ਸਰੂਪਾਂ ਦੀ ਸੇਵਾ ਚੱਲ ਰਹੀ ਹੈ ਕਿ ਬਿਰਧ ਸਰੂਪ ਗੁਰਦੁਆਰਾ ਸਾਹਿਬਾਂ 'ਚੋਂ ਲੈ ਕੇ ਉਹਨਾਂ ਦੇ ਬਦਲੇ ਨਵੇਂ ਸਰੂਪ ਦੇ ਜਾਂਦੇ ਹਨ ਅਤੇ ਬਿਰਧ ਗੁਟਕਾ ਸਾਹਿਬ ਜਿਹੜੇ ਹੈਗੇ ਉਹ ਲੈ ਕੇ ਉਹਨਾਂ ਦੇ ਮ ਨਵੇਂ ਗੁਟਕਾ ਸਾਹਿਬ ਦਏ ਜਾਂਦੇ ਹਨ।
ਜੀ ਜੀ
ਨਿਸ਼ਕਾਮ ਸੇਵਾ ਇਹ ਤਕਰੀਬਨ ਪਿਛਲੇ ਪੰਦਰਾਂ ਅਠਾਰਾਂ ਸਾਲ ਤੋਂ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਚੱਲ ਰਹੀ ਹੈ, ਕਿਉਂਕਿ ਸਾਡੇ ਕੋਲ ਕਾਫੀ ਸਰੂਪ ਇਕੱਠੇ ਹੋ ਜਾਂਦੇ ਹਨ ਅਤੇ ਉਹਦੇ ਵਾਸਤੇ ਬੜੀ ਬੱਸ ਚਾਹੀਦੀ ਹੁੰਦੀ।
ਜੀ ਜੀ
ਪਹਿਲਾਂ ਵੀ ਸਾਡੇ ਕੋਲ ਬੱਸ ਹੈਗੀ ਸੀ, ਉਹ ਤਕਰੀਬਨ ਦਸ ਪੰਦਰਾਂ ਸਾਲ ਪੁਰਾਣੀ ਸੀਗੀ, ਉਹ ਪੁਰਾਣੀ ਹੋ ਗਈ ਸੀ।
ਜੀ ਜੀ
ਸੰਗਤਾਂ ਨੂੰ ਇਹਦੇ ਬਾਰੇ ਪਤਾ ਲੱਗ ਗਿਆ ਤਾਂ ਉਹਨਾਂ ਨੇ ਫਿਰ ਇਹ ਦੂਸਰੀ ਬੱਸ ਦੀ ਸੇਵਾ ਤਾਂ ਹੀ ਗੁਪਤ ਰੂਪ ਦੇ ਵਿੱਚ ਉਹਨਾਂ ਨੇ ਭੇਜ ਕੇ ਕਰਾਈ ਹੈ ਜੀ।
ਜੀ। ਸੋ ਬਿਲਕੁਲ ਜਿਹੜੇ ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਇਹ ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਾਸਤੇ ਇਹ ਜਿਹੜੀ ਕਿ ਬੱਸ ਲੋਕਾਂ ਵੱਲੋਂ ਜਿਵੇਂ ਕਹਿ ਸਕਦੇ ਹਾਂ ਕਿਸੇ ਵੱਲੋਂ ਇੱਥੇ ਚੜ੍ਹਾਈ ਗਈ ਹੈ, ਗੁਪਤ ਜਿਹੜੀ ਸੇਵਾ ਕੀਤੀ ਗਈ ਹੈ। ਪਹਿਲੀਆਂ ਵੀ ਜਿਵੇਂ ਗੱਡੀਆਂ ਖੜੀਆਂ ਹੋਈਆਂ ਨੇ ਕਾਫੀ, ਜਿਹੜੀਆਂ ਕਿ ਬੱਸਾਂ ਨੇ, ਕਾਰਾਂ ਨੇ, ਟਰੈਕਟਰ ਨੇ। ਸੋ ਕੁਝ ਸਮਾਂ ਪਹਿਲਾਂ ਇੱਕ ਟਰੈਕਟਰ ਵੀ ਇੱਥੇ ਕਾਰ ਸੇਵਾ ਦੇ ਨਾਮ ਤੇ ਕੋਈ, ਜਿਵੇਂ ਬਾਬਾ ਜੀ ਨੇ ਦੱਸਿਆ ਪਹਿਲਾਂ, ਕਿਉਂਕਿ ਅਕਸਰ ਹੀ ਇੱਥੋਂ ਖਬਰਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਨੇ, ਕਿਉਂਕਿ ਕਿਸੇ ਦੀ ਵੀ ਮਨੋਕਾਮਨਾ ਕਹਿ ਸਕੀਏ ਪੂਰੀ ਹੁੰਦੀ ਹੈ ਜਾਂ ਕਿਸੇ ਨੂੰ ਕੁਝ ਸੁੱਖਣਾ ਸੁੱਖੀ ਹੁੰਦੀ ਹੈ, ਕੁਝ ਵੀ ਹੋਵੇ ਤਾਂ ਆਪਣਾ ਬੰਦਾ ਮਨ ਦੀ ਸ਼ਰਧਾ ਦੇ ਨਾਲ ਨਿਸ਼ਾਨ ਸਾਹਿਬ ਦੇ ਕੋਲ ਆ ਕੇ ਕੋਈ ਵੀ ਗੱਡੀ, ਜਿਵੇਂ ਇਸ ਬੱਸ ਦੀ ਚਾਸੀ ਲਿਆ ਕੇ ਖੜੀ ਕਰਕੇ ਉੱਥੇ ਚਾਬੀ ਜਿਹੜੀ ਕਿ ਦਫ਼ਤਰ ਪਹੁੰਚਾ ਦਿੱਤੀ ਗਈ ਸੀਗੀ, ਸਣੇ ਕਾਗਜ਼ ਜਿਹੜੇ ਕਿ ਬਣਾ ਦਿੱਤੇ ਗਏ ਸੀ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ ਜੀ ਦੇ ਨਾਮ ਤੇ। ਸੋ ਬਿਲਕੁਲ ਜੁੜੇ ਰਹੋ summer news ਦੇ ਨਾਲ, ਹੋਰ ਅਜਿਹੀਆਂ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, ਦਾ summer news, ਮੋਹਾਲੀ।